ਹੈ ਨਾ?
ਹਾਂਜੀ
ਬਾਬੇ ਨਾਨਕ ਨੇ ਪਾਣੀ ਨੂੰ ਪਿਤਾ ਪਿਤਾ ਦਾ ਦਰਜਾ ਦਿੱਤਾ ਸੀ। ਉਹਨਾਂ ਕਿਹਾ ਸੀ ਪਹਿਲਾ ਪਾਣੀ ਜੀਉ ਫਿਰ ਜਿੱਥੈ ਸਭ ਕੁਝ, ਵੀ ਪਾਣੀ ਹੀ ਜੀਵਨ ਆ, ਪਾਣੀ ਹੀ ਅੰਮ੍ਰਿਤ ਆ।
ਹਾਂਜੀ ਹਾਂਜੀ
ਜਿਹੜੇ ਆਪਣੇ ਡਾਕਟਰ ਆ, ਡਾਕਟਰ ਵੀ ਕਹਿੰਦੇ ਜਿਹੜਾ ਆਪਣਾ ਸਰੀਰ ਆ, ਸਰੀਰ ਦੇ ਵਿੱਚ ਆਪਣੇ ਸੱਤਰ ਪਰਸੈਂਟ ਪਾਣੀ ਆ, ਤਰਾਨਵੇਂ ਪਰਸੈਂਟ ਪਾਣੀ ਆਪਣੇ ਬਲੱਡ ਵਿੱਚ ਜਾਣੀ ਖੂਨ ਦੇ ਵਿੱਚ ਹੈ ਜੀ।
ਹਾਂਜੀ
ਡਾਕਟਰਾਂ ਮੁਤਾਬਕ ਰੋਜ਼ਾਨਾ ਇੱਕ ਬੰਦੇ ਨੂੰ ਤਿੰਨ ਲੀਟਰ ਪਾਣੀ ਪੀਣਾ ਚਾਹੀਦਾ। ਜੇਕਰ ਆਪਾਂ ਗਲਾਸਾਂ ਦੀ ਗੱਲ ਕਰਦੇ ਹਾਂ, ਦਸ ਤੋਂ ਬਾਰਾਂ ਗਲਾਸ ਹਰ ਰੋਜ਼।
ਹਾਂਜੀ
ਹੁਣ ਪੂਰਾ ਪਾਣੀ ਪੀਣ ਦਾ ਕੋਈ ਫਾਇਦੇ ਬਹੁਤ ਹੁੰਦੇ ਆ, ਜਿਵੇਂ ਕਿ ਪਥਰੀ ਨਹੀਂ ਬਣਦੀ, ਗੁਰਦੇ ਦੀ ਸਫਾਈ ਹੁੰਦੀ ਰਹਿੰਦੀ ਆ, ਪਿਸ਼ਾਬ ਦੇ ਵਿੱਚ ਇਨਫੈਕਸ਼ਨ ਨਹੀਂ ਹੁੰਦਾ, ਖੂਨ ਸਾਫ਼ ਹੁੰਦਾ, ਸਰੀਰ ਨੂੰ ਤਾਕਤ ਮਿਲਦੀ ਹੈ।
ਹੂੰ ਸਹੀ
ਪਰ ਕਦੇ ਵੀ ਆਪਾਂ ਨੂੰ ਰੋਟੀ ਖਾਣ ਸਮੇਂ ਵਿਚਕਾਰ ਪਾਣੀ ਨਹੀਂ ਪੀਣਾ ਚਾਹੀਦਾ। ਰੋਟੀ ਖਾਣ ਤੋਂ ਵੀਹ ਮਿੰਟ ਪਹਿਲਾਂ ਜਾਂ ਵੀਹ ਮਿੰਟ ਬਾਅਦ 'ਚ ਹੀ ਪਾਣੀ ਪੀਓ।
ਹਾਂ
ਹਾਂ, ਉਹ ਗੱਲ ਵੱਖਰੀ ਹੈ, ਗੱਲ 'ਚ ਬੁਰਕੀ ਲੈ ਲਈ, ਕੋਈ ਹਿਚਕੀ ਲੈ ਲਈ, ਕੋਈ ਘੁੱਟ ਪਾਣੀ ਦੀ ਭਰ ਸਕਦੇ ਆ।
ਹਾਂਜੀ
ਦੂਜੇ ਪਾਸੇ ਇੰਨਾ ਪਾਣੀ ਦਸ ਬਾਰਾਂ ਗਲਾਸ ਜਾਂ ਤਿੰਨ ਲੀਟਰ ਪਾਣੀ ਤਾਂ ਪੀਤਾ ਜਾ ਸਕਦਾ ਜੇ ਪਾਣੀ ਹਲਕਾ ਹੋਵੇ, ਭਾਰਾ ਪਾਣੀ ਤਾਂ ਪੀ ਨਹੀਂ ਸਕਦੇ।
ਸਹੀ ਭਾਰਾ ਤਾਂ ਪੀਣਾ ਨਹੀਂ
ਪਰ ਅੱਜ ਆਪਣੀ ਹਾਈ ਕੋਰਟ ਕਹਿ ਰਹੀ ਹੈ, ਆਪਣਾ ਭਾਬਾ ਪਰਮਾਣੂ ਖੋਜ ਕੇਂਦਰ ਕਹਿ ਰਿਹਾ, ਜਿਹੜਾ ਪੰਜਾਬ ਆ, ਪੰਜਾਬ ਦਾ ਧਰਤੀ ਦਾ ਪਾਣੀ ਤਾਂ ਪੀਣ ਯੋਗ ਰਿਹਾ ਨਹੀਂ, ਇੱਕ ਜ਼ਹਿਰ ਬਣ ਗਿਆ। ਪਰ ਪਿੰਡਾਂ ਦੇ ਬਹੁਤੇ ਲੋਕ ਅੱਜ ਵੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਉਹ ਕੀ ਕਹਿੰਦੇ, ਸਾਡੇ ਬਜ਼ੁਰਗ ਪਹਿਲਾਂ ਇਹੀ ਪਾਣੀ ਪੀਂਦੇ ਸੀ।
ਹਾਂ, ਇਹ ਤਾਂ ਹੈ।
ਜਿਹੜੇ ਆਮ ਹੀ ਕਹਾਵਤ ਹੈ ਜੀ, ਗੱਲ ਉਹਨਾਂ ਲੋਕਾਂ ਦੀ ਸਹੀ ਆ, ਪਹਿਲਾਂ ਪਾਣੀ ਸ਼ੁੱਧ ਸੀ।
ਹਾਂਜੀ ਹਾਂਜੀ
ਪਹਿਲਾਂ ਹਾਂ ਸਹੀ ਸੀਗਾ।
ਪਹਿਲਾਂ ਫੈਕਟਰੀਆਂ ਨਹੀਂ ਸੀ, ਕੋਈ ਕੁਛ ਨਹੀਂ ਸੀ।
ਪਾਣੀ ਬਿਲਕੁਲ ਬਿਲਕੁਲ ਜੀ, ਪਾਣੀ ਤਾਂ ਖਰਾਬ ਵੀ ਉਦੋਂ ਤੋਂ ਹੋਏ ਜਦੋਂ ਦੀ ਆਪਣੇ ਹਰੀ ਕ੍ਰਾਂਤੀ ਆਈ ਆ।
ਹੂੰ ਸਹੀ
ਹਰੀ ਕ੍ਰਾਂਤੀ ਦਾ ਮਤਲਬ ਕੀ, ਆਪਾਂ ਉੱਨੀ ਸੌ ਅੱਸੀ ਚ ਆਈ, ਆਪਣਾ ਝਾੜ ਵਧਾ ਲਏ ਫਸਲ ਦੇ,
ਹਾਂਜੀ।
ਹਾਂ
ਫਸਲ ਦੇ ਝਾੜ ਤਾਂ ਵਧਾ ਲਏ, ਪਰ ਨਾਲ ਨਾਲ ਆਪਾਂ ਬਿਮਾਰੀਆਂ ਵੀ
ਖਤਰਨਾਕ ਹਾਂ।
ਬਿਮਾਰੀਆਂ।
ਛੇੜ ਲਏ।
ਹੂੰ
ਹੁਣ ਪਾਣੀ ਕਿਵੇਂ ਖਰਾਬ ਹੋਇਆ? ਚਾਰ ਮੇਨ ਕਾਰਨ ਆ ਪਾਣੀ ਖਰਾਬ ਹੋਣ ਦੇ। ਸਭ ਤੋਂ ਪਹਿਲਾ ਕਾਰਨ ਕੀ ਆ? ਅਣਘੁਲਿਆ ਮਿੱਟੀ ਘੱਟਾ ਗੰਦਗੀ। ਗੰਦਗੀ ਜਿਹੜੇ ਘਰਾਂ ਆਪਾਂ ਲੈਟਰੀਨਾਂ ਪਟਿਆ ਟੋਏ ਵਾਲੇ ਨਿਗਰਨ ਵਾਲੀਆਂ ਵੀ ਗਰਕਣੀਆਂ ਕਰਨੀਆਂ ਪਾਣੀ ਦੂਸ਼ਿਤ।
ਹੂੰ
ਪਹਿਲਾਂ ਲੋਕ ਖਾਂਦੇ ਘਰੋਂ ਹੀ ਜਾਂਦੇ, ਬਾਅਦ ਚ ਉਲਟਾ ਹੋ ਗਿਆ।
ਹਾਂਜੀ
ਹਾਂ
ਇੱਕ ਪਾਸੇ ਆਪਣਾ ਬੋਰਾਂ ਨਾਲ ਉਹ ਟੋਏ ਵਾਲੀ ਲੈਟਰੀਨ ਸੀ, ਉਹ ਸਾਰਾ ਗੰਦ ਕਿੱਥੇ ਗਿਆ?
ਹਾਂ ਥੱਲੇ ਹੀ ਜਾਂਦਾ।
ਥੱਲੇ ਥੱਲੇ ਹੀ ਆ ਗਿਆ। ਉਹਨਾਂ ਨੇ ਆਪਣਾ ਉੱਪਰਲਾ ਪਾਣੀ ਖਰਾਬ ਕਰਤਾ, ਫਿਰ ਡੂੰਘੇ ਪਾਣੀ ਖਰਾਬ ਕਰ ਲਿਆ ਆਪਾਂ, ਪੰਜ ਸੌ ਫੁੱਟ, ਛੇ ਸੌ ਫੁੱਟ, ਸੱਤ ਸੌ ਫੁੱਟ ਤੱਕ ਡੂੰਘੇ ਬੋਰਾਂ ਵਾਲਾ ਪਾਣੀ ਖਰਾਬ ਕਰਤਾ ਆਪਣੀਆਂ ਫੈਕਟਰੀਆਂ ਨੇ।
ਹਾਂਜੀ ਹਾਂਜੀ
ਹਾਂ ਹਾਂ
ਜਿੰਨੀਆਂ ਪੰਜਾਬ 'ਚ ਫੈਕਟਰੀਆਂ ਬਹੁਤੀਆਂ ਦੇ ਹੇਠਾਂ ਬੋਰ ਕੀਤੇ ਵੇ ਆ, ਜੋ ਵੀ ਗੰਦ ਮੰਦ ਕੈਮੀਕਲ ਆ ਸਾਰਾ ਉਹ ਥੱਲੇ ਸੁੱਟੀ ਜਾਂਦੇ ਆ।
ਬਹੁਤ ਬਹੁਤ ਹਾਂ ਸਹੀ ਗੱਲ ਆ।
ਤੀਜਾ, ਨਹਿਰਾਂ ਕੱਸੀਆਂ ਸੂਇਆਂ ਦਾ ਪਾਣੀ ਪੀਂਦੇ ਸੀ, ਅੱਜ ਇਹ ਪਾਣੀ ਪੀਣ ਯੋਗ ਹੈ ਨਹੀਂ। ਟੋਇਆਂ ਦਾ, ਨਹਿਰਾਂ ਦੇ ਗੰਦੇ ਨਾਲਿਆਂ ਦਾ ਪਾਣੀ, ਸੀਵਰੇਜ ਦਾ ਪਾਣੀ ਸਾਰਾ ਨਹਿਰਾਂ।
ਸਾਰਾ ਕੁਝ ਹੀ ਹੁੰਦਾ ਹਾਂ।
ਹੁਣ ਆਪਣੇ ਦੋ ਨਹਿਰਾਂ ਕਹਾਲੇ ਵੀ ਇੱਥੇ ਬਣਾਉਣੇ ਬੋਰਾਂ ਵਾਲੀ ਵੀ ਅੱਗੇ, ਉਹ ਕਿੰਨਾ ਗੰਦ ਆਉਂਦਾ ਉੱਥੋਂ ਦੇਖੋ, ਉਹ ਕਿੱਥੇ ਸਾਰਾ ਪਾਣੀ ਪਾਣੀ 'ਚ ਆ ਗਿਆ ਆਪਣੇ।
ਹਾਂ ਬਹੁਤ ਜ਼ਿਆਦਾ।
ਦੂਜਾ, ਪਾਣੀ 'ਚ ਕੋਈ ਟੀਡੀਐਸ, ਟੀਡੀਐਸ ਜਿਵੇਂ ਪਾਰਾ, ਸਿੱਕਾ, ਸੋਰਾ, ਯੂਰੇਨੀਅਮ ਤੇ ਪੈਸਟੀਸਾਈਡ ਕਰਦਾ। ਆਪਣੇ ਯੂਨੀਵਰਸਿਟੀ ਰਿਪੋਰਟ ਆ ਵੀ ਜਿੰਨਾ ਯੂਰੀਆ ਫਸਲ ਤੇ ਪਾਉਣਾ, ਜਿੰਨੇ ਆਪਾਂ ਸਪਰੇਆਂ ਕਰਦੇ ਹਾਂ, ਨੱਬੇ ਪਰਸੈਂਟ ਇਹ ਧਰਤੀ ਜਾ ਰਿਹਾ, ਦਸ ਪਰਸੈਂਟ ਹੀ ਫਸਲ ਨੂੰ ਲੱਗਦੀ ਹੈ। ਤੀਸਰਾ, ਪਾਣੀ 'ਚ ਆ ਗਿਆ ਬੈਕਟੀਰੀਆ ਵਾਇਰਸ, ਉਹ ਖੜ੍ਹੇ ਪਾਣੀ 'ਚ ਪੈਦਾ ਹੋ ਜਾਂਦਾ, ਆਪਾਂ ਨੂੰ ਬਿਮਾਰ ਕਰਦਾ।
ਚੌਥਾ, ਪਾਣੀ 'ਚ ਘੁਲੀਆਂ ਗੈਸਾਂ ਜਿਵੇਂ ਕਲੋਰੀਨ ਤੇ ਫਲੋਰੀਨ। ਹੁਣ ਇਹ ਗੈਸਾਂ ਪਾਣੀ 'ਚ ਕਿਵੇਂ ਆ ਗਈਆਂ? ਜਿਹੜੇ ਫਲੋਰੀਨ ਇੱਕ ਫਲੋਰਾਈਡ ਹੁੰਦਾ ਜੋ ਦੰਦਾਂ ਦੀ ਸਫਾਈ ਦੇ ਲਈ ਹੁੰਦਾ, ਜਾਂ ਬੁਰਸ਼ ਕਰਦੇ ਆ, ਜਾਂ ਆਪਾਂ ਕਹਿੰਦੇ ਕੱਪੜੇ ਧੋਣ ਲਈ ਸਰਫ ਵਰਤਦੇ ਆ, ਉਹਦੇ ਵਿੱਚ ਪਾਇਆ ਜਾਂਦਾ ਇਹ, ਜਾਂ ਸਾਬਣ ਨਹਾਉਣ ਲਈ ਵਰਤ ਉਹਦੇ ਵਿੱਚ ਪਾਏ ਜਾਂਦੇ ਆ। ਜੋ ਸਾਬਣ, ਸਰਫ ਜਾਂ ਆਪਾਂ ਮਤਲਬ ਜੋ ਦੰਦਾਂ ਦੀ ਕੋਲਗੇਟ ਜੋ ਵੀ ਵਰਤਦੇ ਆ, ਉਹਦੀ ਝੱਗ ਬਣਦੀ ਆ।
ਹਾਂ, ਚੱਲ
ਝੱਗ ਬਣਨ ਦੀ ਕੁਰਲੀ ਕਿੱਥੇ ਕਰਦੇ ਆ ਆਪਾਂ, ਜਾਂ ਝੱਗ ਫਿਰ ਪਾਣੀ ਦੀ ਜਾਂਦੀ ਕਿੱਥੇ ਆ?
ਪਾਣੀ ਦੇ ਬਸ ਵਿੱਚ ਹੀ ਜਾਂਦੀ ਹੈ।
ਨਾਲੀ 'ਚ, ਨਾਲੀ ਤੋਂ ਛੱਪੜ, ਛੱਪੜ ਤੋਂ ਥੱਲੇ। ਠੀਕ ਹੈ। ਇਸ ਤਰ੍ਹਾਂ ਇਹ ਗੈਸਾਂ ਵੀ ਆਪਣੇ ਪਾਣੀ 'ਚ ਆ। ਹੁਣ ਚਾਰ ਕਾਰਨ ਜਿਹਨਾਂ ਕਰਕੇ ਪਾਣੀ ਖਰਾਬ ਹੋਇਆ। ਰੋਜ਼ ਅਖਬਾਰਾਂ 'ਚ ਆਉਂਦਾ, ਟੀ ਵੀ 'ਚ ਆਉਂਦਾ, ਪਰ ਧਿਆਨ ਨਹੀਂ ਜਾਂਦਾ। ਦੋ ਹਜ਼ਾਰ ਬਾਰਾਂ 'ਚ ਖਬਰ ਆਈ ਸੀ ਵੀ ਪੰਜਾਂ ਪਾਣੀ ਦੀ ਧਰਤੀ ਦਾ ਪਾਣੀ ਹੋਇਆ ਜ਼ਹਿਰੀਲਾ, ਬਾਈ ਵਿੱਚੋਂ ਵੀਹ ਜ਼ਿਲ੍ਹੇ ਜ਼ਮੀਨ ਦਾ ਪਾਣੀ ਪ੍ਰਦੂਸ਼ਿਤ।
ਹੂੰ।
ਉਦੋਂ ਆਪਣੇ ਬਾਈ ਜ਼ਿਲ੍ਹੇ ਸੁੰਦਰ ਜ਼ਿਲ੍ਹੇ ਵੱਧ ਗਏ।
ਹਾਂਜੀ।
ਦੋ ਜ਼ਿਲ੍ਹੇ ਅੱਜ ਵੀ ਪੰਜਾਬ 'ਚ ਕਿਤੇ ਪਾਣੀ ਕੁਛ ਹੱਦ ਤੱਕ ਸਹੀ ਆ, ਜਿਵੇਂ ਰੋਪੜ, ਇੱਕ ਅਨੰਦਪੁਰ ਸਾਹਿਬ, ਕਿਉਂਕਿ ਪਹਾੜੀ ਏਰੀਆ, ਪਹਾੜਾਂ ਦਾ ਪਾਣੀ ਹੈ।
ਪਹਾੜਾਂ ਦਾ ਪਾਣੀ, ਹਾਂ, ਸਹੀ ਹੈ।
ਉੱਥੋਂ ਦੇ ਪਾਣੀ ਵਿੱਚ ਇਕੱਲਾ ਮਿੱਟੀ ਘੱਟ ਹੈ, ਜਿਹਨੂੰ ਪੁਣ ਕੇ ਨਿਤਾਰ ਕੇ ਪੀਤਾ ਜਾ ਸਕਦਾ। ਪਰ ਆਪਣੇ ਪਾਣੀ ਵਿੱਚ ਕੀ ਆ ਗਿਆ? ਆਰਸੈਨਿਕ ਤੋਂ ਲੈ ਕੇ ਨਾਈਟ੍ਰੇਟ, ਫਲੋਰਾਈਡ, ਆਇਰਨ ਅਤੇ ਲੈਡ ਤੱਕ ਦੇ ਅੰਸ਼ ਘੁਲੇ। ਵੀਹ ਜ਼ਿਲ੍ਹਿਆਂ 'ਚ ਨਾਈਟ੍ਰੇਟ ਦਾ ਪੱਧਰ ਖਤਰਨਾਕ। ਨਾਈਟ੍ਰੇਟ ਆਪਾਂ ਕਿਹਨੂੰ ਕਹਿ ਦਿੰਦੇ ਆ?
ਹਾਂ, ਯੂਰੀਆ ਸਭ ਤੋਂ ਜ਼ਿਆਦਾ ਵਰਤੀ ਦੀ ਆ।
ਯੂਰੀਏ ਨੂੰ। ਹੁਣ ਸਭ ਤੋਂ ਜ਼ਿਆਦਾ ਵਰਤਦੇ ਆ। ਹੁਣ ਚਾਰ ਤਰੀਕੇ ਨਾਲ ਪਾਣੀ ਖਰਾਬ ਹੋਇਆ, ਪਰ ਆਪਾਂ ਨੂੰ ਪਾਣੀ ਦਾ ਪਤਾ ਨਹੀਂ ਲੱਗਦਾ, ਦੇਖਣ ਨੂੰ ਚਿੱਟਾ ਪਿਆ,
ਹਾਂਜੀ।
ਹੂੰ।
ਕਿਉਂਕਿ ਨਾ ਤਾਂ ਇਹਦਾ ਰੰਗ ਬਦਲਦਾ, ਨਾ ਸਵਾਦ ਬਦਲਦਾ, ਇੱਕ ਮਿੱਠਾ ਜ਼ਹਿਰ ਵਗਦਾ।
ਹਾਂਜੀ।
ਹੁਣ ਦੂਰ ਨੇੜੇ ਆਪਾਂ ਰਸਤੇ ਵਿੱਚ ਜਾਂਦੇ ਹਾਂ, ਪਾਣੀ ਪੀਂਦੇ ਹਾਂ, ਆਪਣਾ ਮੂੰਹ ਦੱਸ ਦੂੰਗਾ ਪਾਣੀ ਕਿਹੋ ਜਿਹਾ, ਜਾਂ ਆਪਾਂ ਰਿਸ਼ਤੇਦਾਰ ਤੋਂ।
ਹਾਂ, ਇੱਧਰ ਨੂੰ ਹੁਣ ਜਾਈਏ ਆਪਾਂ ਫਰੀਦਕੋਟ ਵੱਲ ਨੂੰ, ਇੱਧਰ ਪਾਣੀ ਖਰਾਬ ਹੀ ਆ।
ਹਾਂਜੀ, ਪਾਣੀ ਖਰਾਬ ਹੀ ਆ।
ਹਾਂ, ਆਪਣੇ ਇੱਧਰ ਇਲਾਕੇ 'ਚ ਆ ਜਾਈਏ ਤੇ ਵਧੀਆ।
ਇਹ ਵਧੀਆ ਲੱਗਦਾ ਆਪਾਂ ਨੂੰ। ਜੇ ਉਹਨਾਂ ਨੂੰ ਆਪਾਂ ਕਹੀਏ ਤੁਹਾਡਾ ਪਾਣੀ ਖਰਾਬ ਆ, ਉਹ ਕਹਿਣਾ
ਹਾਂ, ਵਧੀਆ ਲੱਗਦਾ।
ਹਾਂਜੀ, ਉਹ ਇੱਥੇ
ਸਾਡਾ ਨਹੀਂ,
ਨਾ, ਉਹਨਾਂ ਨੂੰ ਉਹ ਵੀ ਵਧੀਆ ਲੱਗਦਾ।
ਕਹਿਣਗੇ।
ਸਾਡਾ ਬਹੁਤ ਵਧੀਆ ਇੱਕ ਨੰਬਰ ਆ, ਆਪਾਂ ਨੂੰ ਇਹ ਇੱਕ ਨੰਬਰ ਲੱਗਦਾ, ਉਹਨੂੰ ਉਹ ਵਧੀਆ।
ਹੂੰ।
ਉਹ ਆਪਾਂ ਕਹਿੰਦੇ ਚੈੱਕ ਨਹੀਂ ਕਰਾਇਆ।
ਹਾਂ, ਹੁਣ ਇੱਧਰੋਂ ਕਿ ਮੋਗੇ ਵੱਲੋਂ ਆਏ ਸੀਗੇ, ਉਹਨਾਂ ਦਾ ਵੀ ਪਾਣੀ ਐਵੇਂ ਹੀ ਸੀਗਾ।
ਹਾਂਜੀ।
ਤੇ ਉਹ ਇੱਥੇ ਆਏ ਸਾਡੇ ਤੇ ਉਹ ਕਿ ਉਹ ਆਖਣ ਤੁਹਾਡਾ ਪਾਣੀ ਵਧੀਆ ਵਾ, ਸਾਡਾ ਤਾਂ ਪਾਣੀ ਨਹੀਂ ਵਧੀਆ ਹੈਗਾ।
ਹੂੰ ਉਹੀ ਮੂੰਹ ਲੱਗੇ ਦੀ ਗੱਲ ਹੁੰਦੀ ਹੈ।
ਉਹ ਕਿ ਮੈਨੂੰ ਲੱਗਦਾ ਵਾ- ਵਾਧੂ ਗਲਾਸ ਪੀ ਗਏ ਉਹ।
ਬਿਲਕੁਲ।
ਉਹ ਕਹਿਣ ਸਾਨੂੰ ਵਾਰ-ਵਾਰ ਪਾਣੀ ਦਿਓ, ਸਾ- ਵਧੀਆ
ਆਪਣਾ ਇਹ ਨਹਿਰ ਦੇ ਕਰਕੇ ਥੋੜਾ
ਹਾਂਜੀ।
ਹਾਂ ਹਾਂ, ਹਲਕਾ ਪਾਣੀ ਹੈ, ਸਹੀ ਗੱਲ।
ਹਲਕਾ ਪਾਣੀ ਆ। ਬਾਕੀ ਹੁਣ ਇਹ ਪਾਣੀ ਵਿੱਚ ਜਿਹੜਾ ਕੁਛ ਘੁਲਿਆ ਆਪਣੇ ਸਾਹਮਣੇ ਆ ਜਾਊਗਾ ਵੀ ਆਪਾਂ ਚੈੱਕ ਕਰਾਂਗੇ ਕੀ ਕੁਛ ਆ।
ਹੂੰ।
ਆ ਟੀਡੀਐਸ ਮੀਟਰ ਹੁੰਦਾ। ਟੀਡੀਐਸ ਦਾ ਮਤਲਬ ਟੋਟਲ ਡਿਜ਼ੋਲਵ ਸੋਲਿਡ, ਚ ਕੀ ਕੁਛ ਪਾਣੀ ਵਿੱਚ ਘੁਲਿਆ ਹੋਇਆ।
ਹੂੰ।
ਪੀਣ ਯੋਗ ਪਾਣੀ ਆਪਾਂ ਨੂੰ ਪੰਜਾਹ ਟੀਡੀਐਸ ਤੋਂ ਘੱਟ ਚਾਹੀਦਾ।
ਅੱਛਾ।
ਜ਼ੀਰੋ ਆ ਰਿਹਾ,
ਆਹੋ, ਉਹ ਤਾਂ ਹੂੰ।
ਤਿੰਨ ਸੌ ਇਕਤਾਲੀ ਟੀਡੀਐਸ ਹੈ ਜੀ, ਬਿਆਲੀ, ਤਿੰਨ ਸੌ ਬਿਆਲੀ ਟੀਡੀਐਸ ਆਪਣਾ ਪਾਣੀ, ਤਿੰਨ ਸੌ ਬਿਆਲੀ ਚਾਹੀਦਾ ਕਿੰਨਾ? ਪੰਜਾਹ ਤੋਂ ਘੱਟ।
ਪੰਜਾਹ ਤੋਂ ਘੱਟ।
ਪਰ ਟੀਡੀਐਸ ਵੀ ਮੇਨ ਨਹੀਂ ਹੁੰਦਾ। ਹੁਣ ਅਸੀਂ ਦੁੱਧ ਦਾ ਟੀਡੀਐਸ ਚੈੱਕ ਕਰੀਏ, ਦੁੱਧ ਦਾ ਟੀਡੀਐਸ ਪੰਦਰਾਂ ਸੌ ਦੋ ਹਜ਼ਾਰ ਹੋਊਗਾ, ਉਹ ਸਹੀ ਹੈ।
ਹੂੰ।
ਟੀਡੀਐਸ ਮੇਨ ਗੱਲ ਨਹੀਂ, ਟੀਡੀਐਸ ਦਾ ਇੱਕ ਕੁੱਲ ਜੋੜ ਆ। ਟੀ ਹੁਣ ਮੰਨ ਲਓ ਇਹ ਪਾਣੀ ਆ, ਇਹਦੇ ਵਿੱਚ ਆਪਾਂ ਚੁਟਕੀ ਲੂਣ ਦੀ ਪਾ ਦਿਓ, ਇਹਦਾ ਟੀਡੀਐਸ ਚੈੱਕ ਕਰੀਏ ਹਜ਼ਾਰਾਂ ਹੀ ਜਾਊਗਾ।
ਹੂੰ। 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 ਅੱਛਾ।
ਚੰਗਾ ਹੀ ਇਹ ਆ ਤਾਂ।
ਹਾਂ।
ਇੱਕ ਪਾਣੀ ਉਹਦਾ ਟੀ ਡੀ ਐਸ ਮੰਨ ਲਓ ਪੰਜਾਹ ਗਾ ਬਿਆਲੀ ਆ, ਉਹਦੇ ਵਿੱਚ ਤੁਸੀਂ ਪਾ ਦਿਓ ਮੋਨੋ ਦਵਾਈ ਘੋਲ ਦਿਓ, ਉਹਦਾ ਟੀ ਡੀ ਐਸ ਪੰਜਾਹ ਤੋਂ ਸੱਠ ਹੋ ਜੂ। ਚੰਗਾ ਕਿਹੜਾ? ਹਜ਼ਾਰ ਨੂਨ ਵਾਲਾ ਚੰਗਾ ਕਿ ਮੋਨੋ ਵਾਲਾ ਚੰਗਾ? ਸੱਠ ਚੰਗਾ।
ਉਹ ਤਾਂ ਉਹੀ ਚੰਗਾ ਨਾ ਲੂਣ ਵਾਲਾ ਹੀ।
ਜਿਹੜਾ ਨੂਨ ਵਾਲਾ ਹੀ ਚੰਗਾ ਵੀ ਟੀ ਡੀ ਐਸ ਕਾਹਦਾ ਆ ਰਿਹਾ, ਮੈਨੂੰ ਇਹਨੇ ਕੁੱਲ ਜੋੜ ਦੱਸਣਾ।
ਹੂੰ। ਹਾਂ।
ਹੁਣ ਆਪਾਂ ਨੂੰ ਇਹ ਤਾਂ ਪਤਾ ਹੀ ਹੈ ਧਰਤੀ ਹੇਠ ਦਾ ਜਿਹੜਾ ਪਾਣੀ ਆ ਇਹਦਾ ਟੀ ਡੀ ਐਸ ਕਾਹਦਾ। ਤੇ ਪਹਿਲਾਂ ਗੱਲ ਕਰਕੇ ਆਪਾਂ ਲੈਟਰੀਨਾਂ ਪੁੱਟੀਆਂ ਟੋਏ ਵਾਲੀਆਂ ਗੰਦ ਫੈਕਟਰੀਆਂ, ਆਪਣੇ ਇਹ ਤਾਂ ਉਹਦਾ ਹੀ ਟੀ ਡੀ ਐਸ ਆ ਰਿਹਾ।
ਹਾਂ। ਹਾਂ, ਸਹੀ ਗੱਲ ਆ, ਹਾਂ।
ਹੁਣ ਬਾਕੀ ਹੁਣ ਇਹ ਪਾਣੀ ਵਿੱਚ ਆਪਾਂ ਕੋਈ ਦਵਾਈ ਨਹੀਂ ਪਾਉਣੀ ਜੀ, ਕੈਮੀਕਲ ਨਹੀਂ ਪਾਉਣਾ।
ਉਹਦਾ ਹੀ, ਹਾਂ। ਨਹੀਂ, ਹੁਣ ਇਹ ਇਹ ਕਿੰਨਾ ਦੱਸਦਾ ਸੀਗਾ?
ਤਿੰਨ ਸੌ ਬਿਆਲੀ ਕੁਛ ਆਇਆ ਸੀ, ਹਾਂ ਤਿੰਨ ਸੌ ਬਿਆਲੀ ਸੀਗਾ।
ਆਹੋ, ਬਿਆਲੀ, ਹਾਂ। ਆਹੋ, ਤੇ ਇਹ ਇਹਦਾ ਮਤਲਬ ਕੀ ਹੁੰਦਾ ਵਾ?
ਟੋਟਲ ਡਿਜ਼ੋਲਵ ਸੋਲਵੈਂਟਸ ਵੀ ਕੀ ਕੁਛ ਪਾਣੀ 'ਚ ਘੁਲਿਆ ਵਾ, ਟੋਟਲ ਕੀ ਆ, ਟੋਟਲ ਜੋੜ ਕੀ ਹੈ, ਟੋਟਲ ਦੱਸਤਾ।
ਠੀਕ ਹੈ, ਠੀਕ ਹੈ।
ਹੁਣ ਇੱਕ ਇਲੈਕਟ੍ਰੋਜਨ ਮਸ਼ੀਨ ਹੈ ਜੀ, ਇਹਦੇ ਵਿੱਚ ਦੋ ਰਾੜਾਂ, ਇੱਕ ਆਇਰਨ ਦੀ ਰਾੜ ਆ ਲੋਹੇ ਦੀ, ਇੱਕ ਐਲੂਮੀਨੀਅਮ ਦੀ।
ਹੂੰ।
ਪਾਣੀ ਵੀ ਕਰੰਟ ਲੰਘਾਉਣਾ, ਜਿਹੜਾ ਸ਼ੁੱਧ ਪਾਣੀ ਕਰੰਟ ਲੰਘਦਾ ਨਹੀਂ, ਕਿਉਂ ਪਾਣੀ ਦਾ ਫਾਰਮੂਲਾ ਐਚ ਟੂ ਓ, ਹਾਈਡਰੋਜਨ ਦੇ ਦੋ ਕਣ, ਆਕਸੀਜਨ ਦਾ ਇੱਕ ਕਣ ਤੋਂ ਮਿਲ ਕੇ ਪਾਣੀ ਬਣਿਆ ਹੋਇਆ।
ਹੂੰ।
ਹੁਣ ਆਪਣੇ ਇਸ ਪਾਣੀ ਵਿੱਚ ਜਿਹੜਾ ਕੁਛ ਕੋਲ ਆਪਣੇ ਅੱਖਾਂ ਦੇ ਸਾਹਮਣੇ ਹੈ ਜੀ ਕੀ ਕੁਛ ਹੈ ਜੀ। ਤੇ ਪਲੱਗ ਆਪਣੇ ਕੋਲ
ਹਾਂ, ਦੂਜਾ ਲੈ ਕੇ।
ਹੈ ਵੀ ਦੂਜਾ ਅੜਤਾਲੀ ਹੈ ਪਲੱਗ। ਹੁਣ ਦੋਨੋਂ ਪਾਣੀ 'ਚ ਪਾਵਾਂਗੇ ਮਤਲਬ ਮਸ਼ੀਨ ਆਪਣੀ।
ਹੂੰ।
ਜਿਹੜਾ ਪਾਣੀ ਸ਼ੁੱਧ ਹੁੰਦਾ ਉਹ ਬਿਲਕੁਲ ਠੰਡਾ ਰਹੂਗਾ, ਨਾ ਹੀ ਉਹ ਗਰਮ ਹੋਊ, ਬਿਲਕੁਲ ਉਵੇਂ ਹੀ ਰਹਿਣਾ ਉਹਨੇ।
ਹੂੰ।
ਦੂਜਾ ਪਾਣੀ ਗਰਮ ਵੀ ਹੋਊ, ਜਿਹੜੇ ਕੋਈ ਵਿੱਚ ਕੋਲ ਆਪਣੇ ਅੱਖਾਂ ਦੇ ਸਾਹਮਣੇ ਆ ਵੀ ਕੀ ਕੁਛ ਹੈ। ਚਲੋ
ਚਲੋ।
ਜਿਹੜਾ ਕੁਛ ਕੋਲ ਆਪਣੇ ਸਾਹਮਣੇ ਆ ਸੋਰਾ ਸਾਰਾ ਚਿੱਟਾ ਚਿੱਟਾ ਜਿਹੜਾ ਆ ਰਿਹਾ ਜੀ ਵਿੱਚ ਦੇਖੋ।
ਠੀਕ ਹੈ।
ਪਾਣੀ ਗਰਮ ਨਹੀਂ ਕਰਦੇ ਹੋ ਤੁਸੀਂ, ਗਰਮ ਕਰਦੇ ਹੋ ਪਤੀਲੇ ਵਿੱਚ, ਉਹ ਥੱਲੇ ਪਾਪੜੀਆਂ ਹੀ ਜੰਮ ਜਾਂਦੀਆਂ ਉਹਦੇ ਕਿਸ ਤਰ੍ਹਾਂ,
ਹਾਂਜੀ ਹਾਂਜੀ।
ਹਾਂ।
ਜਾਂ ਟੂਟੀਆਂ ਦੇਖਦੇ ਹਾਂ ਆਪਾਂ।
ਹਾਂ, ਉਹ ਜੰਮ ਗਿਆ।
ਆਹ ਸੋਰਾ ਹੀ ਹੈ।
ਹਾਂ, ਸਹੀ ਗੱਲ।
ਆਹ ਪੀਲਾ ਪਾਣੀ ਜਿਹੜਾ ਲੈਟਰੀਨਾਂ ਗੰਟੂ ਨਿਕਲਣਾ ਪੱਟੀਆਂ ਆਪਾਂ। ਹੁਣ ਸੋਰਾ ਦੇਖੋ ਇੰਨਾ ਆਪਣੇ ਟੂਟੀਆਂ ਗਾਲ ਦਿੰਦਾ, ਪਤੀਲੇ ਗਾਲ ਦਿੰਦਾ, ਭਾਂਡੇ ਗਾਲ ਦਿੰਦਾ, ਆਪਣੇ ਜੋੜਾਂ ਨੂੰ ਵਿੱਚੋਂ ਸੁੱਟੋ ਤਾਂ ਹੁਣ ਵੀ ਬਹੁਤ ਮਾੜਾ ਹੁੰਦਾ।
ਹਾਂ, ਸਹੀ ਗੱਲ ਹੈ, ਇਹ ਤਾਂ ਹੈਗਾ।
ਆਹ ਪਾਣੀ ਉਸ ਤਰ੍ਹਾਂ ਆਪਾਂ ਕਹੋ ਤਾਂ ਮਸ਼ੀਨ ਘੁਮਾ ਦੇਣਾ, ਕਈ ਵਾਰ ਲੋਕ ਕਹਿੰਦੇ ਵੀ ਇੱਕ ਰਾੜ ਘੱਟ ਵੱਧ ਚੱਲਦੀ ਹੋਵੇ।
ਹਾਂ, ਇਹ ਵੀ ਹੋ ਜਾਂਦਾ।
ਜਿਹੜਾ ਪਾਣੀ ਸਹੀ ਰਹੂ ਉਹ ਤਾਂ ਉਵੇਂ ਹੀ ਰਹਿਣਾ ਜੀ, ਉਹਦੇ ਵਿੱਚ ਕੁਛ ਨਹੀਂ ਹੋਣਾ, ਦੂਜੇ ਪਾਣੀ 'ਚ ਹੀ ਆਉਣਾ ਜਿਹੜਾ ਖਰਾਬ।
ਹੂੰ।
ਹੁਣ ਇੱਕ ਗਲਾਸ 'ਚ ਇੰਨਾ ਕੁਛ ਆ ਰਿਹਾ, ਦਿਨ ਦੇ ਵਿੱਚ ਆਪਾਂ ਕਿੰਨਾ ਪਾਣੀ ਪੀਂਦੇ ਹਾਂ?
ਹੂੰ।
ਦਾਲ, ਸਬਜ਼ੀ, ਆਟਾ ਗੁੰਨਦੇ ਸਭ ਪਾਣੀ ਹੁੰਦਾ।
ਸਾਰਾ ਕੁਝ ਹੀ ਹਾਂ।
ਹੁਣ ਕਿੰਨੇ ਤਰੀਕੇ ਨਾਲ ਆਪਣੇ ਗੰਦਗੀ ਅੰਦਰ ਜਾ ਰਹੀ ਹੈ।
ਹੁਣ ਆਪਣੇ ਪਿੰਡਾਂ 'ਚ ਆਮ ਹੀ
ਫੇਰ ਸਹੀ ਗੱਲ ਆ, ਜੰਮਦੀ ਆ ਅੰਦਰ।
ਆਪਣੇ ਆਮ ਹੀ ਗੱਲ ਕਰਦੇ ਆ ਪਿੰਡਾਂ 'ਚ, ਚੰਗਾ ਭਲਾ ਬੰਦਾ ਹੀ ਆ, ਰਾਤ ਮੇਰੇ ਨਾਲ ਵਧੀਆ ਗੱਲਾਂ ਕਰਕੇ ਗਿਆ, ਰਸਤੇ 'ਤੇ ਪਏ ਨੂੰ ਅਟੈਕ ਹੋ ਗਿਆ।
ਹਾਂ, ਬਸ ਇਹੀ ਚੀਜ਼ ਆ।
ਹੁਣ ਅਟੈਕ ਦੀ ਵਜ੍ਹਾ ਪਾਣੀ ਆ, ਜਿੱਥੇ ਕਿ ਨਾੜਾਂ 'ਚ ਗੰਦਗੀ ਖੜ੍ਹ ਗਈ, ਆਪਣੇ ਬਾਲਾਂ ਵਰਗੀਆਂ ਬਰੀਕ ਨਾੜਾਂ। ਦਿਲ ਦਾ ਕੰਮ ਆ ਬਲੱਡ ਨੂੰ ਪੰਪ ਕਰਨਾ, ਖੂਨ ਨੂੰ ਅੱਗੇ ਭੇਜਣਾ।
ਹਾਂ। ਹਾਂ।
ਮੂਹਰੇ ਨਾੜ ਬਲੋਕ ਆ, ਦਿਲ ਪੰਪ ਕਰੀ ਜਾਂਦਾ, ਨਾੜ ਫਟ ਜਾਂਦੇ, ਅਟੈਕ ਹੋ ਜਾਂਦਾ।
ਹਾਂ, ਇਹੀ ਚੱਕਰ ਬਣਦਾ ਨਾ।
ਇਹੀ ਚੱਕਰ ਆ।
ਹੂੰ। ਜ਼ਿਆਦਾ ਚੱਕਰ ਤਾਂ ਇਹੀ ਹੈ ਨਾ।
ਮੇਨ ਬਿਮਾਰੀ ਦਾ ਕਾਰਨ ਵੀ ਪਾਣੀ ਹੈ ਜੀ, ਪਾਣੀ ਬਿਨਾਂ ਤਾਂ ਆਪਾਂ ਰਹਿ ਹੀ ਨਹੀਂ ਸਕਦੇ ਹੈ ਨਾ।
ਹਾਂ।
ਹਾਂ, ਆਹ ਪਾਣੀ ਠੰਡਾ ਪਿਆ ਜੀ।
ਜੱਗ ਸਾਈਡ ਤੇ ਕਰੀ।
ਆ ਦੂਜਾ ਪਾਣੀ ਬਾਹਰ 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 ਦੇ ਪਾਸੇ ਦੇਖੋ, ਉਹ ਪਿਆ ਠੰਡਾ ਬਿਲਕੁਲ। ਹੁਣ ਆਹ ਦੇਖ ਕੇ ਲੱਗਦਾ ਆਪਾਂ ਪੀ ਲਾਂਗੇ ਜੀ,
ਨਾ ਨਾ।
ਇਹੀ ਪੀ ਰਹੇ ਹੁਣ। ਉਹ ਅੱਖੀ ਦੇਖ ਕੇ ਤਾਂ ਮੱਖੀ ਨਿਕਲੀ ਨਹੀਂ ਜਾਂਦੀ।
ਨਾ ਨਾ ਨਾ।
ਹੁਣ ਪੀ ਆ ਪੀ ਜਾਂਦੇ ਆ, ਕਿਉਂ ਪੀ ਜਾਂਦੇ? ਕੋ ਆਪਾਂ ਨੂੰ ਲੱਗਦਾ ਸੀ ਪਾਣੀ ਸਹੀ ਆ ਵੀ ਸਾਫ਼ ਆ, ਦੇਖਣ ਨੂੰ
ਵੀ ਇਹ ਸਾਫ਼ ਉਵੇਂ ਤਾਂ ਵੇਖਣ ਨੂੰ ਸਾਫ਼ ਹੀ ਲੱਗਦਾ।
ਉਵੇਂ ਤਾਂ ਵੇਖਣ ਨੂੰ ਆਹੋ, ਪੀਣ ਨੂੰ ਵੀ ਸਾਫ਼ ਲੱਗਦਾ।
ਚਿੱਟਾ ਲੱਗਦਾ, ਬਾਕੀ ਆਪਣੇ ਹਾਂ ਪੀਣ ਨੂੰ ਸਾਫ਼ ਲੱਗਦਾ, ਮੂੰਹ ਲੱਗਿਆ ਵਾ।
ਹਾਂ, ਬਸ।
ਇੱਕਦਮ ਤਾਂ ਪਾਣੀ ਨਾ ਮਾੜਾ ਹੋਇਆ ਨਹੀਂ, ਹੌਲੀ ਹੌਲੀ ਹੋਇਆ, ਉਵੇਂ ਹੀ ਆਪਾਂ ਮੂੰਹ ਲੱਗੀ ਗਏ, ਉਵੇਂ ਆਪਾਂ ਪੀ ਗਏ।
ਹੂੰ। ਬਸ।
ਹੁਣ ਇਹ ਪਾਣੀ ਖਰਾਬ ਹੈ ਤਾਂ ਬਿਮਾਰੀਆਂ ਕਿਹੜੀਆਂ ਲੱਗਦੀਆਂ? ਅੱਜ ਕੱਲ੍ਹ ਹਰੇਕ ਦੀ ਢੂਹੀ ਦਰਦ ਕਰਦੀ ਹੈ ਜੀ, ਗੋਡੇ ਦਰਦ ਕਰਦੇ ਆ, ਜੋੜ ਦਰਦ ਕਰਦੇ ਆ, ਦੰਦ ਜੜ ਗਲੇ ਪਏ।
ਹੂੰ।
ਉਹਦਾ ਕਾਰਨ ਪਾਣੀ 'ਚ ਜਿਹੜਾ ਸੋਰਾ ਆ ਗਿਆ, ਪਹਿਲਾਂ ਆਪਾਂ ਗੱਲ ਕਰਦੇ ਹਾਂ।
ਸਹੀ ਗੱਲ।
ਹੁਣ ਸੋਰਾ ਆਪਣੇ ਜੋੜਾਂ ਨੂੰ ਕਿੱਥੋਂ ਛੱਡੂਗਾ, ਜਦੋਂ ਜਿਹੜਾ ਮਤਲਬ ਭਾਂਡੇ ਨਹੀਂ ਛੱਡਦਾ, ਉਹ ਪਾੜ ਦਿੰਦਾ ਜੋੜ ਆਪਣੀ।
ਉਹਨੇ ਹਾਂ।
ਦੂਜਾ ਪਾਣੀ 'ਚ ਆਪਣੇ ਭਾਰੀਆਂ ਧਾਤਾਂ, ਭਾਰੀਆਂ ਧਾਤਾਂ ਕਿਹੜੇ? ਸਿੱਕਾ, ਕ੍ਰੋਮੀਅਮ, ਲੈਡ ਤੇ ਪਾਰਾ। ਇਹ ਧਾਤਾਂ ਖੂਨ ਦੇ ਨਾਲ ਆਪਣੇ ਪੂਰੇ ਸਰੀਰ ਦਾ ਦੌਰਾ ਕਰਦੀਆਂ ਤੇ ਆਪਣੇ ਆਹ ਜੋੜਾਂ 'ਚ ਜੰਮ ਜਾਂਦੀਆਂ। ਜਦੋਂ ਜੋੜਾਂ 'ਚ ਜੰਮ ਜਾਂਦੀਆਂ, ਆਪਣੇ ਜੋੜ ਆ ਮੁੜਨੋਂ ਹਟ ਜਾਂਦੇ, ਖਾਲੀ ਭਾਗ ਹੁੰਦੇ ਜਿਹੜੇ ਮੁੜਨੋਂ ਹਟ ਜਾਂਦੇ, ਡਾਕਟਰ ਕਹਿੰਦਾ ਗਠੀਆ ਹੋ ਗਿਆ।
ਹਾਂ, ਗਠੀਆ ਹੋ ਗਿਆ।
ਦੂਸਰਾ ਸਭ ਤੋਂ ਜ਼ਿਆਦਾ ਅਸਰ ਉਹ ਛੋਟੇ ਬੱਚਿਆਂ ਦੇ, ਪੰਜ ਸਾਲ ਤੋਂ ਸਾਲ ਛੋਟੇ ਬੱਚੇ ਦਾ ਅਸਰ ਕਰਕੇ ਬੱਚੇ ਨੂੰ ਦਿਮਾਗੀ ਤੌਰ 'ਤੇ ਕਮਜ਼ੋਰ ਕਰ ਦਿੰਦਾ। ਜਿਹੜੇ ਆਪਣੇ ਮੰਦਬੁੱਧੀ ਬੱਚੇ ਪੈਦਾ ਹੋ ਰਹੇ, ਉਹਦਾ ਕਾਰਨ ਇਹ ਭਾਰੀਆਂ ਧਾਤਾਂ ਆਪਣੇ ਪਾਣੀ 'ਚ।
ਹਾਂ।
ਉਹ ਬੱਚੇ ਨੇ ਪੰਜ ਸਾਲ ਤੱਕ ਕੀ ਖਾਣਾ ਜੀ? ਮਾਂ ਦਾ ਦੁੱਧ ਜਾਂ ਪਾਣੀ ਪੀਣਾ। ਇੱਕੀ ਸਾਲ ਤੱਕ ਹਰੇਕ ਬੱਚੇ ਦਾ ਅੰਗ ਵਾਧਾ ਵਿਕਾਸ ਕਰਦਾ, ਆਹ ਪਾਣੀ ਪੀ ਕੇ ਤੁਹਾਨੂੰ ਲੱਗਦਾ ਉਹਦਾ ਵਿਕਾਸ ਹੋਊਗਾ ਜੀ? ਇਸ ਕਰਕੇ ਬੱਚਿਆਂ ਦਾ ਵਿਕਾਸ ਨਹੀਂ ਹੋ ਰਿਹਾ, ਦਿਮਾਗੀ ਤੌਰ 'ਤੇ ਉਹ ਕਮਜ਼ੋਰ ਹੁੰਦੇ ਆ। ਤੀਸਰਾ ਪਾਣੀ 'ਚ ਬੈਕਟੀਰੀਆ ਵਾਇਰਸ ਆ ਗਿਆ, ਜਿਹੜਾ ਹੈਜ਼ਾ, ਬੁਖਾਰ, ਟਾਈਫਾਇਡ ਤੇ ਕਾਲਾ ਪੀਲੀਆ ਹੁੰਦਾ। ਹੁਣ ਆਪਾਂ ਨੂੰ ਖੰਘ ਜ਼ੁਕਾਮ ਹੁੰਦਾ, ਡਾਕਟਰ ਕੀ ਕਹਿੰਦਾ? ਪਾਣੀ ਉਬਾਲ ਕੇ ਪੀਓ, ਜਾਂ ਪਾਣੀ ਉਬਾਲੇ ਤੋਂ ਪਹਿਲਾਂ ਦਵਾਈ ਦੇਣੀ ਤੁਸੀਂ।
ਹਾਂ। ਹਾਂ।
ਤੇ ਪਾਣੀ ਨੂੰ ਉਬਾਲਣ ਨਾਲ ਬੈਕਟੀਰੀਆ ਵਾਇਰਸ ਤਾਂ ਖਤਮ ਹੋ ਜੂ, ਪਰ ਜਿਹੜੀ ਗੰਦਗੀ ਹੈ ਤਾਂ ਜਾਂਦੀ ਨਹੀਂ, ਤਾਂ ਉਹ ਵੀ ਰਹਿਣੀ। ਹੁਣ ਚਾਹ 'ਚ ਆਪਾਂ ਮਿੱਠਾ ਵੱਧ ਪਾ ਲਈਏ, ਕੀ ਮਿੱਠਾ ਨਿਕਲ ਜੂ ਉਬਾਲੇ 'ਚ?
ਉਹ ਤਾਂ ਵਿੱਚ ਹੀ ਰਹੂ, ਉਵੇਂ ਗੰਦਗੀ ਵਿੱਚ ਹੀ ਰਹਿਣੀ, ਉਬਾਲਿਆ ਬੈਕਟੀਰੀਆ ਵਾਇਰਸ ਮੁੱਖ ਖਤਮ ਹੁੰਦਾ। ਚੌਥਾ, ਪਾਣੀ 'ਚ ਘੁਲੀਆਂ ਗੈਸਾਂ ਜਿਵੇਂ ਕਲੋਰੀਨ, ਫਲੋਰੀਨ, ਯੂਰੇਨੀਅਮ ਤੇ ਪੈਸਟੀਸਾਈਡ ਖਾਦਾਂ ਜਿਹਨਾਂ ਨਾਲ ਕੈਂਸਰ ਆਉਂਦਾ। ਪਹਿਲਾਂ ਕੋਈ ਨਾਂ ਨਹੀਂ ਲੈਂਦਾ ਸੀ, ਦੂਜਾ ਚੰਦਰੀ ਬੋਨੀ ਕਹਿੰਦੇ ਸੀ, ਅੱਜ ਆਮ ਹੋ
ਹਾਂ।
ਹੁਣ ਯੂਰੇਨੀਅਮ ਕੀ ਅਜਿਹਾ ਖਤਰਨਾਕ ਤੱਤ ਹੈ ਜੋ ਪਰਮਾਣੂ ਬੰਬਾਂ 'ਚ ਵਰਤਿਆ ਜਾਂਦਾ। ਉੱਨੀ ਸੌ ਪੰਤਾਲੀ 'ਚ ਅਮਰੀਕਾ ਜਾਪਾਨ ਦੀ ਲੜਾਈ ਹੋਈ ਸੀ। ਅਮਰੀਕਾ ਨੇ ਜਾਪਾਨ ਦੇ ਦੋ ਸ਼ਹਿਰ ਹੀਰੋਸ਼ੀਮਾ ਤੇ ਨਾਗਾਸਾਕੀ ਤੇ ਪਰਮਾਣੂ ਬੰਬ ਸੁੱਟੇ ਸੀ। ਅੱਜ ਉਹਨਾਂ ਗੱਲਾਂ ਨੂੰ ਕਿੰਨਾ ਟਾਈਮ ਹੋ ਗਿਆ, ਪਰ ਜਿਹੜਾ ਜਦੋਂ ਬੱਚਾ ਪੈਦਾ ਹੋ ਰਿਹਾ ਲੂਲਾ ਲੰਗੜਾ ਪੈਦਾ ਹੋ ਰਿਹਾ, ਉਹੀ ਯੂਰੇਨੀਅਮ ਅੱਜ ਆਪਣੇ ਪਾਣੀ 'ਚ ਹੈਗਾ ਜਿਹੜਾ ਇੰਨਾ ਜ਼ਿਆਦਾ ਕੈਂਸਰ ਆਪਣੇ।
ਹੂੰ।
ਹੁਣ ਪੀਜੀ ਦੀ ਰਿਪੋਰਟ ਆਈ ਬਠਿੰਡੇ ਦੇ ਵਿੱਚ ਨਿੱਕਿਆਂ ਜਿੰਦਾ ਕੈਂਸਰ ਦੀ ਗ੍ਰਿਫਤ ਵਿੱਚ। ਪੀਜੀਆਈ ਇੱਕ ਹਸਪੀਟਲ ਦੇ ਵਿੱਚ ਹਰ ਮਹੀਨੇ ਵੀਹ ਦੇ ਕਰੀਬ ਬੱਚੇ ਜਿਹੜੇ ਕੈਂਸਰ ਪੀੜਤ ਬੱਚਿਆਂ ਸੂਚੀ ਵਿੱਚ ਸ਼ਾਮਲ ਹੋ ਰਹੇ ਆ। ਹੁਣ ਇੱਥੇ ਲਿਖਿਆ ਦੇਖੋ, ਪੰਜਾਬ ਸਮੇਤ ਉੱਤਰੀ ਭਾਰਤ ਦੇ ਅੱਧੀ ਦਰਜਨ ਰਾਜਾਂ ਵਿੱਚ ਦਸ ਤੋਂ ਬਾਰਾਂ ਸਾਲ ਦੀ ਉਮਰ ਦੇ ਬੱਚੇ ਕੈਂਸਰ ਵਰਗੀ ਨਾਮਰਦ ਬਿਮਾਰੀ ਦੀ ਲਪੇਟ ਵਿੱਚ ਆ ਰਿਹਾ। ਇੱਥੇ ਪੀਜੀਆਈ ਵਿੱਚ ਦੇ ਬੱਚਿਆਂ ਦੇ ਹਸਪਤਾਲ ਤੋਂ ਮਿਲੇ ਤੱਥਾਂ ਮੁਤਾਬਕ ਹਰ ਮਹੀਨੇ ਵੀਹ ਦੇ ਕਰੀਬ ਬੱਚੇ ਆ ਜੋ ਕੈਂਸਰ ਪੀੜਤ ਬੱਚਿਆਂ ਦੀ ਸੂਚੀ ਵਿੱਚ ਸ਼ਾਮਲ ਹੋ ਰਹੇ ਆ। ਹਸਪਤਾਲ ਵਿੱਚ ਔਸਤਨ ਇੱਕ ਸੌ ਅੱਸੀ ਤੋਂ ਲੈ ਕੇ ਦੋ ਸੌ ਦੇ ਕਰੀਬ ਬੱਚਿਆਂ ਦਾ ਇਲਾਜ ਚੱਲਦਾ ਹੀ ਰਹਿੰਦਾ ਹੈ। ਹੁਣ ਆਹ ਛੋਟੇ ਛੋਟੇ ਬੱਚੇ, ਕੋਈ ਪੰਜ ਸਾਲ ਦਾ, ਸੱਤ ਸਾਲ ਦਾ, ਕੋਈ ਦਸ ਸਾਲ ਦਾ, ਕੋਈ ਬਾਰਾਂ ਸਾਲ ਦਾ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਸਾਨੂੰ ਕੀ ਬਿਮਾਰੀ ਹੈ ਜੀ।
ਠੀਕ ਹਾਂ।
ਪਤਾ ਕਿਹਨੂੰ? ਮਾਂ ਪਿਓ ਨੂੰ। ਹੁਣ ਮਾਂ ਪਿਓ ਕਿੱਥੇ ਕਿੱਥੇ ਮੱਥੇ ਰਗੜਦਾ, ਸੁੱਖਾਂ ਸੁੱਖਦਾ ਕਿ ਸਾਡੇ ਔਲਾਦ ਹੋ ਜੇ।
ਹੂੰ।
ਹੁਣ ਇਹਨਾਂ ਬੱਚਿਆਂ ਦੇ ਮਾਵਾਂ ਦੇ ਦਿਲਾਂ ਤੇ ਕੀ ਬੀਤਦੀ ਹੈ, ਇੱਕ ਉਹ ਮਾਂ ਹੀ ਦੱਸ ਸਕਦੀ ਹੈ ਜਿਹਨੇ ਆਪਦੇ ਕੁੱਖੋਂ ਜਨਮ ਦਿੱਤਾ। ਕਾਰਨ ਕੀ ਆ? ਪਾਣੀ।
ਹਾਂ।
ਹੁਣ ਪੰਜ ਸਾਲ ਤੱਕ ਦਾ ਬੱਚਾ ਕੀ ਖਾਊਗਾ ਜੀ? ਮਾਂ ਦਾ ਦੁੱਧ ਪੀਊ ਜਾਂ ਪਾਣੀ ਪੀਊ? ਪਰ ਜਿਹੜੀ ਮਾਂ ਦਾ ਦੁੱਧ ਪੀ ਰਿਹਾ ਉਹ ਵੀ ਤਾਂ ਇਹੀ ਪਾਣੀ ਪੀ ਰਹੀ ਹੈ।
ਪਾਣੀ
ਇੱਕੀ ਸਾਲ ਤੱਕ ਹਰ ਇੱਕ ਬੱਚੇ ਦਾ ਵਿਕਾਸ ਹੋਣਾ, ਆਹ ਪਾਣੀ ਪੀ ਕੇ ਤੁਸੀਂ ਆਪ ਦੱਸੋ ਵਿਕਾਸ ਹੋਊਗਾ ਕਿ ਨਾ?
ਇਹ ਤਾਂ ਵੇਖ ਕੇ ਤਾਂ ਫਿਰ ਨਹੀਂ ਨਾ।
ਵੇਖ ਕੇ ਤਾਂ ਨਹੀਂ ਲੱਗਦਾ, ਨਹੀਂ ਪਤਾ ਜੀ। ਹੁਣ ਬਠਿੰਡਾ, ਫਰੀਦਕੋਟ, ਮੁਕਤਸਰ ਤੇ ਮਾਨਸਾ ਜਿਹੜੇ ਬਣੇ ਕੈਂਸਰ ਦਾ ਗੜ੍ਹ, ਸੋਨੇ ਦੀ ਚਿੜੀ ਕਹਿੰਦੇ ਸੀ ਆਪਣੇ ਪੰਜਾਬ ਨੂੰ, ਕੈਂਸਰ ਦੀ ਰਾਜਧਾਨੀ ਬਣ ਗਿਆ ਅੱਜ।
ਹਾਂਜੀ।
ਹਾਂ।
ਪੱਚੀ ਲੱਖ ਲੋਕ ਆਪਣੇ ਪੰਜਾਬ 'ਚ ਜਿਹੜੇ ਕੈਂਸਰ ਤੋਂ ਪੀੜਤ ਆ, ਸਾਢੇ ਪੰਜ ਲੱਖ ਲੋਕਾਂ ਦੀ ਆਏ ਸਾਲ ਕੈਂਸਰ ਨਾਲ ਮੌਤ ਹੋ ਜਾਂਦੀ ਹੈ ਤੇ ਅੱਠ ਲੱਖ ਲੋਕ ਇਹ ਬਿਮਾਰੀ ਤੋਂ ਆਏ ਸਾਲ ਨਵੇਂ ਲਪੇਟ 'ਚ ਆ ਜਾਂਦੇ ਬਿਮਾਰੀ ਦੇ। ਕਾਰਨ ਕੀ? ਪਾਣੀ। ਹੁਣ ਆਪਣੇ ਹਰ ਡਬਲਿਊ ਐਚ ਓ ਦੀ ਰਿਪੋਰਟ ਸੀ, ਵਰਲਡ ਹੈਲਥ ਆਰਗੇਨਾਈਜੇਸ਼ਨ, ਸੰਸਾਰ ਸਿਹਤ ਸੰਸਥਾ ਜੀ, ਇਹਨਾਂ ਨੇ ਸਰਵੇ ਕੀਤਾ ਸੀ, ਉਹ ਤੋਂ ਪਤਾ ਲੱਗਿਆ ਸੀ ਕਹਿੰਦੇ ਵੀ ਬਿਮਾਰੀਆਂ ਹੁੰਦੀਆਂ ਇਨਸਾਨ ਨੂੰ, ਅੱਸੀ ਪਰਸੈਂਟ ਬਿਮਾਰੀਆਂ ਖਰਾਬ ਪਾਣੀ ਕਰਕੇ ਹੁੰਦੀਆਂ। ਪਾਣੀ ਬਿਨਾਂ ਤਾਂ ਰਹਿ ਨਹੀਂ ਸਕਦੇ ਜੀ ਆਪਾਂ, ਰੋਟੀ ਨਹੀਂ ਖਾਵਾਂਗੇ, ਸਬਜ਼ੀ ਨਹੀਂ ਖਾਵਾਂਗੇ ਤਾਂ ਸਰ ਜੂਗਾ, ਪਾਣੀ ਬਿਨਾਂ ਤਾਂ ਸਰ ਜੂ।
ਪਾਣੀ ਬਿਨਾਂ ਤਾਂ ਸਰਨਾ ਹੀ ਨਹੀਂ ਆ।
ਬਾਕੀ ਸੱਤਰ ਪਰਸੈਂਟ ਆਪਣੇ ਸਰੀਰ 'ਚ ਪਾਣੀ ਆ, ਤਰਾਨਵੇਂ ਪਰਸੈਂਟ ਆਪਣੇ ਖੂਨ 'ਚ ਪਾਣੀ ਆ। ਉਹ ਦੋ ਹਜ਼ਾਰ ਤੇਰਾਂ 'ਚ ਆਪਣੀ ਪੰਜਾਬ ਸਰਕਾਰ ਨੇ ਸਰਵੇ ਕੀਤਾ ਸੀ, ਉਹ ਸਰਵੇ ਅਨੁਸਾਰ ਕੈਂਸਰ ਨਾਲ ਇੱਕ ਦਿਨ ਦੇ ਵਿੱਚ ਅਠਾਰਾਂ ਮੌਤਾਂ ਹੁੰਦੀਆਂ ਦੋ ਹਜ਼ਾਰ ਤੇਰਾਂ 'ਚ, ਪਰ ਅੱਜ ਕਿੰਨੀਆਂ ਹੋ ਰਹੀਆਂ? ਤਰਤਾਲੀ। ਇੱਕ ਦਿਨ 'ਚ ਤਰਤਾਲੀ ਮੌਤਾਂ ਕੈਂਸਰ ਨਾਲ ਹੋ ਰਹੀਆਂ ਆਪਣੇ ਪੰਜਾਬ 'ਚ। ਵੀ ਪੰਜਾਬ 'ਚ ਕੈਂਸਰ ਰੋਜ਼ਾਨਾ ਨਿਕਲੀ ਜਾਂਦਾ ਤਰਤਾਲੀ ਦਿਨ।
Centre for Science and Environment the report ਆ ਸੀ ਐਸ ਸੀ ਦੀ, ਉੱਨੀ ਸੌ ਅਠਾਨਵੇਂ ਸਰਵੇ ਹੋਇਆ ਸੀ ਆਪਣੇ ਉੱਤਰੀ ਭਾਰਤ 'ਚ। ਜਦ ਸਰਵੇ ਤੋਂ ਪਤਾ ਲੱਗਿਆ ਸੀ ਕਿ ਭਾਰਤ ਵਿੱਚ ਆਉਣ ਵਾਲੇ ਸਮੇਂ 'ਚ ਹਰ ਪੰਦਰਵੇਂ ਬੰਦੇ ਦੀ ਜ਼ਿੰਦਗੀ 'ਚ ਕੈਂਸਰ ਹੋਊਗਾ ਹੀ ਹੋਊਗਾ ਜੋ ਆਹ ਪਾਣੀ ਪੀ ਗਿਆ। ਅੱਜ ਉਹਨਾਂ ਦੀ ਗੱਲ ਉਹ ਸੱਚ ਹੋ ਰਹੀ ਹੈ, ਹਰ ਪੰਦਰਵੇਂ ਬੰਦੇ ਨੂੰ ਕੈਂਸਰ ਹੋ ਰਿਹਾ ਪਾਣੀ ਕਰਕੇ। ਹੁਣ ਆਪਾਂ ਨੂੰ ਤਾਂ ਇਹਦੇ ਬਾਰੇ ਪਤਾ ਲੱਗਣਾ ਹੀ ਨਹੀਂ ਸੀਗਾ ਜੀ ਵੀ ਪਾਣੀ ਤੋਂ ਇੰਨੀ ਬਿਮਾਰੀ ਹੋ ਰਹੀ ਹੈ, ਇਹਦਾ ਕੀ ਕਾਰਨ ਆ, ਕੈਂਸਰ ਦਾ ਕੀ ਕਾਰਨ ਆ।
ਸਹੀ ਹੈ।
ਕੁਛ ਬੰਦੇ ਹੁੰਦੇ ਲੋਕਾਂ ਬਾਰੇ ਸੋਚਦੇ। ਇੱਕ ਬਜਿੰਦਰ ਸਿੰਘ ਲੂੰਬਾ ਨਾਂ ਦਾ ਬੰਦਾ ਸੀ, ਉਹਨੇ ਆਪਣੇ ਹਾਈ ਕੋਰਟ 'ਚ ਰਿਟ ਕਰਤੀ, ਕਹਿੰਦਾ ਸਾਨੂੰ ਐਂ ਦੱਸੋ ਜਿਹੜਾ ਸਾਡੇ ਕੈਂਸਰ ਹੋ ਰਿਹਾ ਦਾ ਕਾਰਨ ਕੀ ਹੈ। ਹੁਣ ਜਿਹੜੇ ਹਾਈ ਕੋਰਟ ਦੇ ਜੱਜ ਆ ਜੀ, ਤੁਹਾਨੂੰ ਵੀ ਪਤਾ ਕਾਨੂੰਨੀ ਪੜ੍ਹਾਈ ਕੀਤੀ ਹੈ, ਕਾਨੂੰਨ ਬਾਰੇ ਤਾਂ ਦੱਸ ਸਕਦੇ ਪਰ ਬਿਮਾਰੀ ਬਾਰੇ ਤਾਂ ਦੱਸ ਨਹੀਂ ਸਕਦੇ।
ਹਾਂ ਹਾਂ
ਪਰ ਜਦੋਂ ਉੱਥੇ ਰਿਟ ਹੀ ਪੈ ਗਈ, ਉਹਨੂੰ ਤਾਂ ਹੱਲ ਤਾਂ ਲੱਭਣਾ ਹੀ ਪੈਣਾ ਸੀ।
ਹਾਂ
ਫਿਰ ਉਹਨੂੰ ਆਪਣੀ ਭਾਭਾ ਪਰਮਾਣੂ ਖੋਜ ਕੇਂਦਰ ਆ ਬੰਬੇ ਦੇ ਵਿੱਚ, ਜਿੱਥੇ ਆਪਣੇ ਰਾਸ਼ਟਰਪਤੀ ਰਹਿ ਚੁੱਕੇ ਏ ਪੀ ਜੇ ਅਬਦੁਲ ਕਲਾਮ ਕੰਮ ਕਰਦੇ ਸੀ, ਉੱਥੋਂ ਦੇ ਵਿਗਿਆਨੀਆਂ ਨੂੰ ਆਪਣੇ ਪੰਜਾਬ 'ਚ ਬੁਲਾਇਆ।
ਹਾਂ
ਜਦੋਂ ਵਿਗਿਆਨੀ ਆਪਣੇ ਪੰਜਾਬ 'ਚ ਆਏ, ਉਹਨਾਂ ਆਪਣਾ ਸਾਰਾ ਖਾਣ ਪੀਣ ਚੈੱਕ ਕੀਤਾ ਵੀ ਕੀ ਖਾਂਦੇ ਆ ਲੋਕ, ਵੀ ਕੀ ਪੀਂਦੇ ਆ, ਤੇ ਆਪਣੇ ਪੀਣ ਵਾਲੇ ਪਾਣੀ 'ਚ ਯੂਰੇਨੀਅਮ ਆਇਆ।
ਹਮ,
ਯੂਰੇਨੀਅਮ ਦੀ ਪਹਿਲਾਂ ਬੜੀ ਗੱਲ ਕੀਤੀ ਆ, ਪਰਮਾਣੂ ਬੰਬ 'ਚ ਵਰਤਿਆ ਜਾਂਦਾ।
ਹਾਂ
ਫਿਰ ਉਹਨਾਂ ਨੇ ਕਿਹਾ ਵੀ ਤੁਹਾਡੇ ਪੰਜਾਬ ਦੇ ਪਾਣੀ ਵਿੱਚ ਯੂਰੇਨੀਅਮ ਮਿਲਣ ਕਰਕੇ ਕੈਂਸਰ ਹੋ ਰਿਹਾ। ਹਾਈ ਕੋਰਟ ਨੂੰ ਆਪਾਂ ਕਿਹਾ ਸੀ, ਫਿਰ ਹਾਈ ਕੋਰਟ ਨੂੰ ਇਹ ਵੀ ਸਵਾਲ ਕੀਤਾ ਸੀ, ਚਲੋ ਤੁਹਾਡੀ ਗੱਲ ਮੰਨ ਰਹੇ ਹਾਂ ਸਾਡੇ ਪਾਣੀ 'ਚ ਯੂਰੇਨੀਅਮ ਹੈ, ਹੱਲ ਤਾਂ ਦੱਸੋ, ਹੱਲ ਕੀ ਹੋ ਸਕਦਾ।
ਹਾਂ
ਫਿਰ ਉਹ ਵਿਗਿਆਨੀਆਂ ਨੇ ਰਿਸਰਚ ਕਰਕੇ ਚੀਜ਼ ਬਣਾਈ ਸੀ ਆਰ ਓ
ਹਾਂ
ਵਾਟਰ, ਜਿਹੜੇ ਆਪਣੇ ਘਰਾਂ 'ਚ ਲੱਗੇ ਸਰਕਾਰੀ ਆਰ ਓ, ਫੇਰ ਹੀ ਆਪਣੇ ਪਿੰਡਾਂ 'ਚ ਸਰਕਾਰੀ ਲੱਗੇ ਸੀ ਵੀ ਪਾਣੀ 'ਚੋਂ ਯੂਰੇਨੀਅਮ ਕੱਢਣ ਲਈ ਕੇਵਲ ਆਰ ਓ ਸਿਸਟਮ ਹੀ ਸਹੀ।
ਹੂੰ।
ਇੱਥੇ ਲਿਖਿਆ ਦੇਖੋ, ਭਾਵ ਡਾਊਨ ਰਿਸਰਚ ਸੈਂਟਰ ਨੇ ਸਿਫਾਰਸ਼ ਕੀਤੀ ਕਿ ਆਰ ਓ ਸਿਸਟਮ ਪ੍ਰਣਾਲੀ ਪਾਣੀ 'ਚੋਂ ਯੂਰੇਨੀਅਮ ਦੀ ਮਾਤਰਾ ਘੱਟ ਕੀਤੀ ਜਾ ਸਕਦੀ ਹੈ। ਬਜਿੰਦਰ ਸਿੰਘ ਲੂੰਬਾ ਵੱਲੋਂ ਪੰਜਾਬ 'ਚ ਪ੍ਰਦੂਸ਼ਣ ਬਾਰੇ ਦਾਖਲ ਕੀਤੀ ਗਈ ਜਨਹਿੱਤ ਪਟੀਸ਼ਨ ਦੇ ਜਵਾਬ ਵਿੱਚ ਹਲਫਨਾਮਾ ਦਾਇਰ ਕਰਦੇ ਹੋਏ ਭਾਰਤ ਦੇ ਸਾਇੰਸ ਅਤੇ ਟੈਕਨੋਲੋਜੀ ਵਿਭਾਗ ਦੇ ਅਧਿਕਾਰੀਆਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਦੱਸਿਆ ਕਿ ਆਰ ਓ ਸਿਸਟਮ ਪਾਣੀ ਵਿੱਚੋਂ ਯੂਰੇਨੀਅਮ ਹਟਾਉਣ ਦਾ ਬਹੁਤ ਹੀ ਅਸਰਦਾਰ ਹੱਲ ਆ, ਵੀ ਇਹ ਤੋਂ ਬਿਨਾਂ ਕੋਈ ਚੀਜ਼ ਬਣੀ ਹੀ ਨਹੀਂ। ਫੇਰ ਹੀ ਆਪਣੇ ਪਿੰਡਾਂ ਸਰਕਾਰੀ ਆਰ ਓ ਲੱਗੇ ਸੀ,
ਆਹੋ, ਸਰਕਾਰੀ ਯਾਰ ਇਹ ਬੰਦ ਹੋ ਗਏ।
ਬੰਦ ਹੋ ਗਿਆ ਨੱਬੇ ਪਰਸੈਂਟ ਪਿੰਡਾਂ 'ਚ ਬੰਦ ਆ।
ਬੰਦ ਕਾਹਤੋਂ ਹੋਏ?
ਬਹੁਤ ਜ਼ਿਆਦਾ ਕੀਤੇ।
ਬੰਦ ਹੋਣ ਦਾ ਕਾਰਨ ਕੀ ਹੈ ਜੀ? ਸਰਕਾਰ ਨੇ ਪਹਿਲੀ ਗੱਲ ਤਾਂ ਲਾਏ ਸੀ, ਵਧੀਆ ਗੱਲ ਕੀਤੀ ਸੀ।
ਹੂੰ
ਦੂਜੀ ਗੱਲ, ਸਰਕਾਰ ਨੇ ਲੋਕਾਂ ਨੂੰ ਇਹ ਨਹੀਂ ਦੱਸਿਆ ਵੀ ਅਸੀਂ ਲਾਏ ਕਾਹਤੋਂ। ਬਹੁਤੇ ਲੋਕ ਤਾਂ ਪਾਣੀ ਲੈਣ ਹੀ ਨਹੀਂ ਗਏ।
ਹਾਂਜੀ।
ਜੇ ਅਗਲਾ ਕਹਿੰਦਾ ਯਾਰ ਪਾਣੀ ਉੱਥੋਂ ਭਰਦੇ ਅਗਲਾ ਕੀ ਹੁੰਦਾ, ਪਹਿਲਾਂ ਵੀ ਪੀਂਦੇ ਸੀ,
ਹੂੰ।
ਪੀਂਦੇ ਸੀ।
ਐਂ ਕੀ ਹੁੰਦਾ। ਲੋਕਾਂ ਨੂੰ ਜੇ ਦਿਖਾਇਆ ਹੁੰਦਾ ਵੀ ਆਹ ਗੰਦ ਹੈ ਤਾਂ ਲਾਏ ਆ, ਫਿਰ ਤਾਂ ਲੋਕ ਲੈਣ ਜਾਂਦੇ।
ਆਹੋ,
ਦੂਜੀ ਗੱਲ, ਇਹਦੀ ਕੋਈ ਸਾਂਭ ਸੰਭਾਲ ਨਹੀਂ ਹੋਈ, ਕੋਈ ਸਰਵਿਸ ਨਹੀਂ ਹੋਈ।
ਸਾਂਭ ਸੰਭਾਲ।
ਹੁਣ ਇੱਥੇ ਜਿਹੜਾ ਮੁੰਡਾ ਰੱਖਿਆ ਪੰਜ ਚਾਰ ਹਜ਼ਾਰ ਰੁਪਏ ਦਾ ਰੱਖਿਆ ਹੋਊਗਾ ਜੀ।
ਹਾਂਜੀ, ਉਵੇਂ ਦੇਈ ਜਾਂਦੇ ਸੀ ਬਸ। ਹਮ ਉਵੇਂ ਦੇਈ ਜਾਂਦੇ ਸੀ।
ਆਹੋ, ਰੱਖਿਆ ਸੀਗਾ।
ਹਾਂ, ਉਹ ਉਹਨੂੰ ਆਪਣੇ ਪਿੰਡ ਦਾ ਬੰਦਾ, ਉਹਨੂੰ ਇਹ ਨਹੀਂ ਪਤਾ ਇਹਦੀ ਸਰਵਿਸ ਕਦੋਂ ਹੋਣੀ ਹੈ ਕਦੋਂ ਨਹੀਂ ਹੋਣੀ।
ਹੋਣੀ ਆ।
ਹੂੰ, ਸਹੀ ਗੱਲ ਹੈ।
ਉਹਨੂੰ ਤਾਂ ਸਵੇਰੇ ਸੋਚਣ ਨੱਪ ਦੇਣੀ, ਸ਼ਾਮ ਨੂੰ ਬੰਦ ਕਰਤੀ, ਬਸ ਆਹੀ ਕੰਮ ਆ।
ਅੱਛਾ।
ਇਸੇ ਕਰਕੇ ਬੰਦ ਹੋ ਗਈ। ਕਰੋੜਾਂ ਰੁਪਏ ਲਗਾਈ ਆਰਓ ਪਲਾਂਟ ਜੋ ਨਾ ਦਮ ਤੋੜਨ ਲੱਗੇ, ਜੱਦੇ ਲੱਗ ਪਏ ਬਹੁਤੇ ਪਿੰਡਾਂ 'ਚ। ਔਰ ਦੂਜੀ ਗੱਲ, ਫਿਰ ਲੋਕਾਂ ਨੇ ਆਪਣੇ ਘਰਾਂ 'ਚ ਫਿਲਟਰ ਲਵਾ ਲਏ, ਪਰ ਜਿੰਨਾ ਘਰਾਂ 'ਚ ਫਿਲਟਰ ਲੱਗਿਆ ਚੌਥੀ ਬਿਮਾਰੀ ਉਨੇ ਦੀ ਉਨੀ ਹੈ। ਉਹਦਾ ਕਾਰਨ ਕੀ ਹੈ? ਕਿਸੇ ਨੇ ਆਪਾਂ ਨੂੰ ਇਹ ਨਹੀਂ ਦੱਸਿਆ ਫਿਲਟਰ
ਇਹ ਪਤਾ ਕੀ ਗੱਲ ਹੈ, ਇੱਕ ਇਹ ਇਹ ਵੀ ਗੱਲ ਆ ਨਾ, ਲੋਕ ਜਿਵੇਂ ਹੁਣ ਮੰਨ ਲਾ ਵੀ ਪਹਿਲੋਂ ਤੀਹ ਰੁਪਈਏ, ਵੀਹ ਰੁਪਈਏ ਸੀਗੇ, ਮੁੜ ਕੇ ਤੀਹ ਰੁਪਈਏ ਕਰਤੇ, ਮੁੜ ਕੇ ਪੰਜਾਹ ਕਰਤੇ, ਮੁੜ ਕੇ ਅੱਸੀ ਕਰਤੇ, ਨੱਬੇ ਕਰਤੇ।
ਕੀ ਕਰਤੇ। ਹੂੰ ਹੂੰ
ਇਹ ਵੀ ਇਹ ਵੀ ਜ਼ਿਆਦਾ ਕੰਮ ਹੋਇਆ।
ਇਹਦਾ ਕਾਰਨ ਪਤਾ ਕੀ ਸੀ?
ਇਹਦਾ ਕਾਰਨ ਨਹੀਂ ਨਹੀਂ ਇਹਦਾ ਕਾਰਨ ਇਹ ਵੀ ਇਹ ਵੀ ਚੀਜ਼ ਹੈ ਨਾ, ਕਿਉਂਕਿ ਪੈਸੇ ਵਧਾਈ ਜਾਂਦੇ ਸੀਗੇ, ਉਹ ਪਾਣੀ ਫਿਰ ਉਹ ਕੌੜਾ, ਜਮਾਂ ਕੌੜਾ ਹੋ ਜਾਂਦਾ ਸੀ।
ਹੂੰ ਹੂੰ
ਕਿਤੇ ਦਵਾਈ ਵੱਧ ਛੱਡ ਦਿੰਦੇ, ਕਿਤੇ ਘੱਟ ਛੱਡ ਦਿੰਦੇ।
ਹੂੰ ਨਹੀਂ, ਉਹਦਾ ਕਾਰਨ ਪਤਾ ਕੀ ਹੈ?
ਹਾਂ।
ਤੁਹਾਨੂੰ ਦੱਸਦਾ, ਉਹ ਪੈਸੇ ਕਿਉਂ ਵਧਾਉਂਦੇ ਸੀ? ਹੁਣ ਵੱਡਾ ਪ੍ਰੋਜੈਕਟ, ਉਹਦੀ ਸਰਵਿਸ ਵੀ ਹੋਣੀ ਆ।
ਹੂੰ
ਸਰਵਿਸ ਵੀ ਕਿੱਥੋਂ ਹੋਣੀ ਹੈ ਜੇ ਲੋਕ ਵੱਧ ਪਾਣੀ ਲੈ ਕੇ ਜਾਣਗੇ, ਉਹਨਾਂ ਕੋਲ ਵੱਧ ਪੈਸੇ ਹੋਣਗੇ।
ਹੂੰ
ਹੁਣ ਗਾਹਕ ਥੋੜ੍ਹਾ ਸੀ, ਗਾਹਕ ਤੇ ਮੰਨ ਲਓ ਸਰਵਿਸ ਉਹਦੀ ਹਜ਼ਾਰ ਗਾਹਕ ਚਾਹੀਦਾ, ਹਜ਼ਾਰ ਘਰ ਪਾਣੀ ਲੈ ਕੇ ਆ ਗਏ, ਜਾਂਦਾ ਪੰਜ ਸੌ ਆ ਜਾਂ ਚਾਰ ਸੌ ਆ, ਚਾਰ ਸੌ ਵੀਹ ਰੁਪਏ ਦਿੰਦੇ ਤੇ ਉਹਦੇ ਨਾਲ ਸਰਵਿਸ ਉਹਦੀ ਕਿੱਥੋਂ ਹੋਈ?
ਹੂੰ। ਹਾਂ, ਚਾਰ ਸੌ ਆ।
ਇਹ ਤਾਂ ਹੈ।
ਠੀਕ ਹੈ ਨਾ?
ਇਹ ਜਿਹਦਾ ਹਾਂ ਵੀ ਜਿਹਦਾ ਮੰਨ ਲਾ ਵੀ ਹੁਣ ਸਿਹਤ ਸਹੀ ਕਰਨੀ ਸੀ ਨਾ ਲੋਕਾਂ ਦੀ, ਹੈ ਨਾ, ਤੇ ਸਰਕਾਰ ਨੂੰ ਚਾਹੀਦਾ ਫ੍ਰੀ,
ਇਸੇ ਕਰ ਅੱਛਾ। ਹੂੰ
ਕਿਉਂਕਿ ਇੰਨਾ ਆਪਣੇ ਤੋਂ ਟੈਕਸ ਲੈਂਦੇ, ਇੰਨਾ ਸਾਰਾ ਕੁਝ ਕਰਦੇ, ਹਨਾ, ਇਹ ਚੀਜ਼ ਫ੍ਰੀ ਦੇਣੀ ਚਾਹੀਦੀ। ਹੁਣ ਮੰਨ ਲਾ ਵੀ ਆਪਾਂ ਇੰਨਾ ਗੁਰੂ ਘਰ ਜਾਂਦੇ ਹਾਂ ਆਪਾਂ, ਹਨਾ, ਤੇ ਗੁਰੂ ਘਰ ਤੁਹਾਨੂੰ ਸਾਰਾ ਕੁਝ ਫ੍ਰੀ ਮਿਲਦਾ, ਹਨਾ।
ਫ੍ਰੀ ਵਿੱਚ। ਹੂੰ ਹੂੰ ਬਿਲਕੁਲ। ਹੂੰ
ਇਹ ਚੀਜ਼ ਸਰਕਾਰ ਨੂੰ ਚਾਹੀਦਾ ਸੀਗਾ, ਆਪਣੇ ਤੋਂ ਹੀ ਕਮਾਉਂਦੇ ਉਹ।
ਅਸਲ ਦੇ ਵਿੱਚ ਜੀ ਉਹੀ ਗੱਲ ਮੈਂ ਪਹਿਲਾਂ ਕਿ ਸਰਕਾਰ ਨੂੰ ਪਿੰਡਾਂ 'ਚ ਕੈਂਪ ਲਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਸੀ ਵੀ ਅਸੀਂ ਲਾਏ ਕਾਹਤੋਂ ਆ, ਕੀ ਕਰਨਾ, ਵੀ ਤੁਹਾਡਾ ਪਾਣੀ ਮਾੜਾ, ਅਸੀਂ ਤਾਂ ਲਾਇਆ ਵੀ ਉੱਥੋਂ ਜਾ ਕੇ ਪਾਣੀ ਲੈ ਕੇ ਆਓ, ਪਾਣੀ ਪੀਓ।
ਹਾਂ, ਕੈਂਪ ਲਾ ਕੇ, ਹਾਂ ਹਾਂ, ਬਸ। ਹਾਂ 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 ਹਾਂ, ਪਾਣੀ ਲੈ ਕੇ ਆਓ, ਹਾਂ।
ਵੈਸੇ ਤਾਂ ਲੋਕਾਂ ਟੀਚਰਾਂ ਕਰਨੀ ਲਾ ਕੇ, ਵੈਸੇ ਤਾਂ ਲੋਕੀ ਕਹਿੰਦੇ ਸੀ ਜਿਹੜਾ ਨਵਾਂ ਨਵਾਂ ਵਿਆਹ ਹੋਇਆ ਜੀ ਉਹ ਪਾਣੀ ਲੈ ਉਹ
ਹੂੰ। ਉਹ ਆਹੋ,
ਸਾਡੇ ਤਾਂ ਹੁਣ ਲਿਆਉਂਦੇ ਤੇ
ਪਾਣੀ ਲੈਣ ਜਾਂਦਾ, ਉਹ
ਸਹੀ ਗੱਲ ਆ, ਹਾਂ।
ਸਾਡੀ ਮੰਮੀ ਦੇ ਢਿੱਡ 'ਚ ਪੀੜ ਹੋਣ ਲੱਗ ਜਾਂਦੀ ਸੀ ਪਾਣੀ ਪੀਂਦੇ।
ਨਾਲ ਦੇ ਪਿੰਡ ਸੱਦ ਕਿਉਂ ਸੌਂਦੀ ਨੇ ਲਾਤਾ ਨਾ ਫਿਰ ਹੂੰ,
ਹਾਂਜੀ।
ਹਾਂ, ਪਹਿਲਾਂ ਹੌਲੀ ਹੌਲੀ ਉਹਨੂੰ ਹੌਲੀ ਹੌਲੀ ਸਹੀ ਕਰਦੇ ਨਾ।
ਪਾਣੀ ਭਰਨ। ਹਾਂਜੀ ਹਾਂ।
ਇਹੀ ਚੀ- ਤਾਂ ਹੀ ਤੇ ਬੰਦ ਹੋ ਗਿਆ ਚੀਜ਼।
ਦੂਜੀ ਗੱਲ ਕੀ ਹੈ ਜੀ, ਆਪਣੇ ਲੋਕਾਂ ਨੇ ਘਰਾਂ 'ਚ ਫਿਲਟਰ ਲਵਾ ਲਏ, ਉੱਥੇ ਲੋਕ ਉਨੇ ਬਿਮਾਰ ਆ, ਕਿਉਂਕਿ ਆਪਾਂ ਨੂੰ ਦੱਸਿਆ ਨਹੀਂ ਵੀ ਫਿਲਟਰ ਹੁੰਦਾ ਕੀ।
ਹਾਂ
ਅਸਲ ਵਿੱਚ ਫਿਲਟਰ ਹੁੰਦਾ ਕਿਆ ਚੀਜ਼ ਹੁੰਦੀ ਹੈ।
ਹਾਂ, ਫਿਲਟਰ, ਹਾਂ, ਸਹੀ ਗੱਲ।